ਜ਼ਿਲ੍ਹਾ ਸੰਗਰੂਰ ਦੇ ਡਿਪਟੀ ਕਮਿਸ਼ਨਰ ਤੇ ਡੀਆਈਜੀ ਪਟਿਆਲਾ ਰੇਂਜ ਨੇ ਸ਼੍ਰੀ ਰਣਕੇਸ਼ਵਰ ਮੰਦਰ ਰਣੀਕੇ ਵਿਖੇ ਕੀਤਾ ਮੌਇਨਾ ਅਤੇ ਸ਼ਿਵ ਭੋਲੇनाथ ਨੂੰ ਜਲ ਚੜਾ ਕੇ ਕੀਤੀ ਪੂਜਾ ਤੁਰੀ ਨੇੜਲੇ ਪਿੰਡ ਰਣੀਕੇ ਵਿਖੇ ਸਥਿਤ ਇਤਿਹਾਸਿਕ ਪ੍ਰਚੀਨ ਰਣਕੇਸ਼ਵਰ ਸ਼ਿਵ ਮੰਦਰ ਵਿਖੇ ਸ਼ਿਵਰਾਤਰੀ ਮੌਕੇ ਲੱਗਣ ਵਾਲੇ ਤਿੰਨ ਰੋਜ਼ਾ ਮੇਲਾ ਅੱਜ ਤੋਂ ਸ਼ੁਰੂ ਹੋਇਆ ਹੈ ਇਸ ਦੇ ਉਦਘਾਟਨ ਦੀ ਰਸਮ ਦੀਪਤੀ ਕਮਿਸ਼ਨਰ ਸੰਗਰੂਰ ਸੰਦੀਪ ਰਿਸ਼ੀ ਵੱਲੋਂ ਅਦਾ ਕੀਤੀ ਗਈ। ਇਸੇ ਦੌਰਾਨ ਏਡੀਸੀ ਅਮਿਤ ਬੈਂਬੀ ਤੇ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਵੀ ਮੌਜੂਦ ਸਨ। ਇਸ ਪ੍ਰਾਂਤ ਅਧਿਕਾਰੀਆਂ ਵੱਲੋਂ ਭਗਵਾਨ ਸ਼ਿਵ ਅੱਗੇ ਨਤਮਸਤਕ ਹੁੰਦੇ ਆਂ। ਪ੍ਰਾਚੀਨ ਸਿਵਲਿੰਗ ਤੇ ਜਲਾਪਤ ਕਰਦੇ ਆਂ। ਇਲਾਕੇ ਦੀ ਸੁੱਖ ਸ਼ਾਂਤੀ ਦੀ ਕਾਮਨਾ ਕੀਤੀ ਗਈ। ਇਸ ਮੌਕੇ ਅਧਿਕਾਰੀਆਂ ਵੱਲੋਂ ਮੇਲੇ ਅੰਦਰ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ ਗਿਆ ਤੇ ਪਿੰਡ ਦੀ ਪੰਚਾਇਤ ਨਾਲ ਵੀ ਗੱਲਬਾਤ ਕੀਤੀ ਗਈ। ਉਨਾ ਸ਼ਰਧਾਲੂਆਂ ਨੂੰ ਮੇਲੇ ਦੌਰਾਨ ਸੰਜਮ ਬਣਾਈ ਰੱਖਣ ਦੀ ਅਪੀਲ ਵੀ ਕੀਤੀ ਇਸ ਦੌਰਾਨ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਐਸਪੀ ਤੂਰੀ ਮਨਦੀਪ ਸਿੰਘ ਸੰਧੂ ਕਾਂਗਰਸੀ ਆਗੂ ਹਰਦੀਪ ਸਿੰਘ ਦੌਲਤਪੁਰ ਸਮੇਤ ਵੱਡੀ ਗਿਣਤੀ ਸ਼ਰਧਾਲੂਆਂ ਵੱਲੋਂ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਇਸ ਮੌਕੇ ਡੀਏਜੀ ਪਟਿਆਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਿਵਰਾਤਰੀ ਮੌਕੇ ਤੇ ਮਾਰੇ ਅਨਸਰਾਂ ਨੂੰ ਚੇਤਾਵਨੀ ਭਰੇ ਲਹਿਜੇ 'ਚ ਕਿਹਾ ਉਹ ਆਪਣੀਆਂ ਮਾਰੀਆਂ ਹਰਕਤਾਂ ਤੋਂ ਬਾਜ਼ ਆ ਜਾਣ ਕਿਉਂਕਿ ਉਹਨਾਂ ਤੇ ਪੁਲਿਸ ਵੱਲੋਂ ਬਰੀਕੀ ਨਾਲ ਨਜ਼ਰ ਰੱਖੀ ਜਾ ਰਹੀ ਹੈ ਤੇ ਹਰ ਥਾਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਅੱਜ ਮੈਂ ਰਣਕੇਸ਼ਵਰ ਧਾਮ ਦੇ ਵਿੱਚ ਆ ਕੇ ਭਗਵਾਨ ਸ਼ਿਵ ਜੀ ਤੋਂ ਅਸ਼ੀਰਵਾਦ ਲਿਆ ਹੈ ਇੱਥੇ ਮਹਾ ਸ਼ੁਰੂ ਰాత్రి ਦੇ ਮੌਕੇ ਤੇ ਜਿਹੜਾ ਤਿੰਨ ਦਿਨਾਂ ਮੇਲਾ ਜਿਹੜਾ ਹੈ ਉਹ ਅੱਜ ਸਟਾਰਟ ਹੋਇਆ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਨੇ ਸੰਗਤਾਂ ਜਿਹੜੀਆਂ ਨੇ ਬੜੀ ਸ਼ਰਧਾ ਨਾਲ ਇੱਥੇ ਆ ਕੇ ਔਰ ਪ੍ਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ ਅਸ਼ੀਰਵਾਦ ਲੈ ਰਹੀਆਂ ਔਰ ਮੈਨੂੰ ਆਸ ਹੈ ਕਿ ਇਸ ਇਸ ਸਥਾਨ ਜਿਹੜਾ ਹੈ ਇਸ ਸਥਾਨ ਦੇ ਉੱਤੇ ਜਿਹੜੀ ਦੀ ਮਹਾਨਤਾ ਹੈ ਉਹਦੇ ਵਿੱਚ ਲੋਕੀ ਹੋਰ ਵੱਡੀ ਗਿਣਤੀ ਚ ਕੱਲ ਜੋ ਕੱਲ 26 ਨੂੰ ਮਾਸ਼ ਸ਼ਰਤਰੀ ਹੈ ਰਾਤ ਨੂੰ ਬਹੁਤ ਵੱਡਾ ਬੋਵੇ ਪ੍ਰੋਗਰਾਮ ਜਿਹੜਾ ਹੈ ਉਹ ਕੱਲ ਨੂੰ ਇੱਥੇ ਹੋਰ ਹੋਏਗਾ ਸੋ ਮੈਂ ਭਗਵਾਨ ਸ਼ਿਵ ਦੇ ਕੋਲ ਪ੍ਰਾਰਥਨਾ ਕਰਦਾ ਕਿ ਇਸੇ ਤਰ੍ਹਾਂ ਆਪਣੀ ਜਿਹੜੀ ਹੈ ਛਤਰ ਛਾਇਆ ਆਪਣੀ ਮਿਹਰਾਂ ਵਾਲਾ ਹੱਥ ਜਿਹੜਾ ਹੈ ਉਹ ਸਾਡੇ ਸੰਗਰੂਪ ਦੀ ਸੰਗਤ ਉੱਤੇ ਬਣਾਏ ਰੱਖਣ ਔਰ ਸਬੂਤ ਜਿਹੜਾ ਵਿਸ਼ਵ ਹੈ ਉਹਦਾ ਕਲਿਆਣ ਕਰੇ ਸ਼ਰਧਾਲੂਆਂ ਨੂੰ ਇਹੋ ਮੈਸੇਜ ਹੈ ਕਿ ਇਸ ਥਾਂ ਦੀ ਏਡੀ ਵੱਡੀ ਮਹਾਨਤਾ ਹੈ ਰਾਮ ਨਾਲ ਪਿਆਰ ਨਾਲ ਜਿਹੜਾ ਹੈ ਉਹ ਦਰਸ਼ਨ ਕਰਨ ਬਿਲਕੁਲ ਭੀੜ ਬਹੁਤ ਵੱਡੀ ਗਿਣਤੀ ਚ ਹੋਏਗੀ ਲੇਕਿਨ ਜੇ ਸ਼ਰਧਾਲੂ ਵੀ ਆਪਣੇ ਜਿਹਨੂੰ ਕਹਾਂਗੇ ਵੀ ਧਰਮੇ ਦੇ ਨਾਲ ਸਹਯਮ ਦੇ ਨਾਲ ਦਰਸ਼ਨ ਕਰਨਗੇ ਤਾਂ ਕੋਈ ਮੁਸ਼ਕਲ ਨਹੀਂ ਆਏਗੀ ਜਿਹੜੀ ਕਮੇਟੀ ਹੈ ਇਥੋਂ ਦੀ ਪ੍ਰਬੰਧਕ ਕਮੇਟੀ ਹੈ ਜਿਹੜੇ ਇਥੋਂ ਦੇ ਡੇਰੇ ਵਾਲੇ ਸੰਤ ਜੀ ਹੈ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜਿਹੜਾ ਪ੍ਰਸ਼ਾਸਨ ਵੱਲੋਂ ਸਾਡੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਤਾਇਨਾਤੀ ਹੈ ਜੋ ਇਹਨਾਂ ਦੇ ਨਾਲ ਸਹਿਯੋਗ ਕਰੇਗੀ ਔਰ ਲੋਕਾਂ ਦਾ ਜਿਹੜਾ ਕਰਾਊਡ ਦੀ ਮੈਨੇਜਮੈਂਟ ਆ ਉਹਨੂੰ ਚੰਗੇ ਤਰੀਕੇ ਨਾਲ ਕਰੇਗੀ ਮੈਂ ਸਭ ਤੋਂ ਪਹਿਲਾਂ ਤਾਂ ਸ਼ਵਸਤਰੀ ਦੇ ਪੂਜਤਰ ਤਿਹਾੜ ਤੇ ਸਭ ਨੂੰ ਮੁਬਾਰਕਬਾਦ ਦਿੰਨਾ ਹੈ ਦੂਜਾ ਅਸੀਂ ਕਿਉਂਕਿ ਪੁਲਿਸ ਦਾ ਬਹੁਤ ਸਾਰੇ ਲੋਕ ਸ਼ਰਦਾ ਨਾਲ ਕੱਲਾ ਸੰਗਰੂਰ ਜ਼ਿਲ੍ਹੇ ਤੋਂ ਨਹੀਂ ਦੂਜੇ ਜ਼ਿਲ੍ਹਿਆਂ ਤੋਂ ਵੀ ਸਾਰੇ ਪੰਜਾਬ ਤੋਂ ਹੀ ਆਉਂਦੇ ਆ ਉਹਦੇ ਲਈ ਅਸੀਂ ਵਿਵਸਥਾ ਜਿਹੜੀ ਕਾਨੂੰਨ ਵਿਵਸਥਾ ਹੁੰਦੀ ਹੈ ਉਹਦੇ ਲਈ ਅਸੀਂ ਜੋ ਇੰਤਜ਼ਾਮ ਕੀਤਾ ਉਹ ਵੀ ਮੈਂ ਦੇਖਣ ਆਇਆ ਸੀ ਤੇ ਅਸੀਂ ਕਾਫੀ ਫੋਰਸ ਤਨਾਤ ਕੀਤੀ ਹੈ ਤੇ ਇੱਥੇ ਖਾਸ ਤੌਰ ਤੇ ਸੀਸੀਟੀਵੀ ਦੇ ਵਿੱਚ ਵੀ ਬਹੁਤ ਸਾਰਿਆ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਸਹੀ ਰਵੇ ਤੇ ਸਾਡੀ ਪੁਲਿਸ ਵਿਭਾਗ ਦੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਸ਼ਰਧਾ ਨਾਲ ਆਉਂਦਾ ਜੋ ਆਪਣੀ ਮੰਨਤ ਮਨ ਆਉਂਦਾ ਜਾਂ ਧੰਨਵਾਦ ਕਰਨ ਆਉਂਦਾ ਜਾਂ ਮੱਥਾ ਟੇਕਣ ਆਉਂਦਾ ਇੱਥੇ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ ਇਲਾਕੇ ਚਮਣ ਚੈਨ ਰਵੇ ਸ਼ਾਂਤੀ ਰਵੇ ਪ੍ਰਾਰਥੀ ਅਨਸਰ ਆਣੋ ਜਿਹੜਾ ਕੀ ਕਹਿੰਦੇ ਹੁੰਦੇ ਆ ਉਹ ਜਿਹੜੇ ਸਮਾਜ ਦੇ ਵਿੱਚ ਜਿਆਦਾ ਲੋਕਾਂ ਦੀ ਜਿਹੜੀ ਰੇਸ਼ਿਓ ਹੈ ਅੱਛੇ ਬੰਦਿਆਂ ਦੀ ਹੈ ਇਸ ਕਰਕੇ ਸਮਾਜ ਦੇ ਵਿੱਚ ਸ਼ਰਾਰਤੀ ਬੰਦਿਆਂ ਦੀ ਜਗ੍ਹਾ ਜਿਹੜੀ ਆਮ ਲੋਕਾਂ ਦੀ ਬਜਾਏ ਉਹ ਹਵਾਲਾਤਾਂ ਦੇ ਵਿੱਚ ਹੈ ਤੇ ਸ਼ਰਾਰਤੀ ਬੰਦਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਲੋਕ ਅਮਨ ਪਸੰਦ ਹੈ ਧਾਰਮਿਕ ਪ੍ਰਵਿਰਤੀ ਨਾਲ ਸਾਰੇ ਜੇ ਕਿਤੇ ਆਉਂਦਾ ਜਾਂ ਸਮਾਜ ਦੇ ਵਿੱਚ ਲੋਕਾਂ ਦੀ ਸੁੱਖ ਸ਼ਾਂਤੀ ਲਿਆਉਂਦਾ ਤੇ ਉਹ ਉਹਨਾਂ ਦੇ ਚੰਗੇ ਦਾ 파ਟ ਬਣੋ ਇਸ ਕਰਕੇ ਬਾਕੀ ਪੁਲਿਸ ਵਿਭਾਗ ਆਪਦਾ ਵੱਲੋਂ ਐਸਪੀ ਸਾਹਿਬ ਆਪ ਇੱਥੇ ਹਾਜ਼ਰ ਰਹਿਣਗੇ ਸਾਰੀ ਡਿਊਟੀ ਸਾਡੀਆਂ ਤੱਤ ਪਰ ਰਹੇਗੀ